ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਆਪਣੀ ਨਵੀਂ ਵੀਡੀਓ ਵਿੱਚ। ਅੱਜ ਗੱਲ ਕਰਦੇ ਹਾਂ ਕਿ ਇੱਕ ਰਾਜਾ ਹੁੰਦਾ, ਉਹ ਬਹੁਤ ਹੀ ਜ਼ਿਆਦਾ ਤਕੜਾ ਰਾਜਾ ਸੀਗਾ, ਮਤਲਬ ਬਾਹਲਾ ਅਮੀਰ ਸੀ। ਇੱਕ ਦਿਨ ਉਹਦੇ ਦਰਬਾਰ ਵਿੱਚ ਇੱਕ ਕਲਾਕਾਰ ਜਾਂਦਾ ਤੇ ਉਹ ਕਲਾਕਾਰ ਬਹੁਤ ਹੀ ਗਰੀਬ ਹੁੰਦਾ ਤੇ ਉਹ ਰਾਜੇ ਨੂੰ ਕਹਿੰਦਾ, ਮੈਂ ਤੁਹਾਨੂੰ ਇੱਕ ਗੀਤ ਸੁਣਾਉਣਾ ਗਾ, ਤੁਸੀਂ ਸੁਣੋ। ਤੇ ਉਹ ਕਹਿੰਦਾ, ਲਿਆ ਬਈ ਸੁਣਾ ਫਿਰ। ਤੇ ਉਹ ਗੀਤ ਸੁਣਾਉਣ ਲੱਗਦਾ, ਜਦੋਂ ਪਤਾ ਨਹੀਂ ਲੱਗਦਾ 4-6 ਘੰਟੇ ਕਦੋਂ ਬੀਤ ਜਾਂਦੇ ਆ। ਉਹਦਾ ਗੀਤ ਸੁਣਦੇ ਸੁਣਦੇ ਸਾਰੇ ਉਹਦੇ ਗੀਤ 'ਚ ਮਗਨ ਹੋ ਜਾਂਦੇ ਆ। ਤੇ ਰਾਜਾ ਉਹਦੇ ਗੀਤ ਤੋਂ ਖੁਸ਼ ਹੋ ਕੇ ਤੇ ਰਾਜਾ ਉਹਨੂੰ ਕਲਾਕਾਰ ਨੂੰ ਕਹਿੰਦਾ, ਤੈਨੂੰ ਜੋ ਕੁਝ ਚਾਹੀਦਾ ਤੂੰ ਮੇਰੇ ਤੋਂ ਮੰਗ ਲੈ। ਤੇ ਉਹ ਕਲਾਕਾਰ ਕਹਿੰਦਾ, ਰਾਜਾ ਜੀ, ਤੁਸੀਂ ਆਪ ਹੀ ਦੇ ਦਿਓ ਜੋ ਕੁਝ ਦੇਣਾ। ਕਹਿੰਦਾ, ਮੈਨੂੰ ਨਹੀਂ ਪਤਾ ਵੀ ਮੈਂ ਕੀ ਮੰਗਾਂ। ਰਾਜਾ ਕਹਿੰਦਾ, ਤੂੰ ਮੰਗ ਜਿਹੜਾ ਤੇਰਾ ਜੀਅ ਕਰਦਾ, ਜਿਹੜਾ ਤੇਰਾ ਚਿੱਤ ਕਰਦਾ, ਉਹੀ ਮੰਗ। ਉਹ ਫੇਰ ਕਲਾਕਾਰ ਕਹਿ ਦਿੰਦਾ, ਕਹਿੰਦਾ, ਜਿਹੜਾ ਕੋਈ ਤੁਹਾਡਾ ਚਿੱਤ ਕਰਦਾ ਉਹ ਮੈਨੂੰ ਦੇ ਦਿਓ, ਬਸ ਆਪਦੀ ਖੁਸ਼ੀ, ਜਿੰਨੀ ਤੁਹਾਡੀ ਖੁਸ਼ੀ ਆ ਓਨਾ ਮੈਨੂੰ ਦੇ ਦਿਓ। ਤੇ ਉਹ ਰਾਜਾ ਬਈ ਉਹਨੂੰ ਬਹੁਤ ਸਾਰੇ ਪੈਸੇ, ਸੋਨੇ ਦੇ ਸਿੱਕੇ, ਹੀਰੇ ਜਵਾਹਰਾਤ ਤੇ ਕਈ ਪਿੰਡ ਜਿਹੜੇ ਉਹਨੂੰ ਦੇ ਦਿੰਦਾ, ਇੰਨਾ ਖੁਸ਼ ਹੁੰਦਾ ਉਹਦੇ ਗੀਤ ਤੋਂ। ਤੇ ਨਾਲ ਕਲਾਕਾਰ ਦਾ ਇੱਕ ਮੁੰਡਾ ਆਇਆ ਹੋਇਆ ਸੀਗਾ, ਨਾਲ ਹੁੰਦੇ ਆ ਜਿਹੜੇ। ਉਹ ਮੁੰਡਾ ਕਹਿੰਦਾ, ਤੂੰ ਕਿਉਂ ਨਹੀਂ ਮੰਗਿਆ ਜਦੋਂ ਰਾਜਾ ਕਹੀ ਜਾਂਦਾ ਸੀਗਾ ਵੀ ਮੰਗ ਲਾ ਮੈਥੋਂ, ਮੰਗ ਲਾ ਮੈਥੋਂ, ਵੀ ਤੂੰ ਕਿਉਂ ਨਹੀਂ ਮੰਗਿਆ ਸੀ? ਤੇ ਉਹ ਕਲਾਕਾਰ ਕਹਿੰਦਾ, ਮੈਂ ਮੰਗਣਾ ਸੀ, ਮੈਂ ਆਪਦੀ ਔਕਾਤ ਸਿਰ ਤੇ ਮੰਗਣਾ ਸੀ, ਮੈਂ ਕੀ ਮੰਗ ਲੈਂਦਾ, ਵੱਧ ਤੋਂ ਵੱਧ ਥੋੜ੍ਹੇ ਬਹੁਤ ਪੈਸੇ ਮੰਗ ਲੈਂਦਾ। ਕਹਿੰਦਾ, ਰਾਜਾ ਹੈਗਾ, ਉਹ ਆਪਦੇ ਸਟੇਟਸ ਦੇ ਹਿਸਾਬ ਨਾਲ ਦਊਗਾ, ਤਾਂ ਕਰਕੇ ਉਹਨੇ ਇੰਨਾ ਕੁਝ ਦੇ ਤਾ। ਜੇ ਕਹਿੰਦਾ ਮੈਂ ਮੰਗਦਾ, ਮੇਰੀ ਕੀ ਔਕਾਤ ਸੀ, ਮੈਂ ਕੀ ਮੰਗ ਲੈਂਦਾ। ਉਹਨੇ ਦਿੱਤਾ ਆਪਦੇ ਸਟੇਟਸ ਦੇ ਹਿਸਾਬ ਨਾਲ ਵੀ ਉਹਦੀ ਕਿੰਨਾ ਤਕੜਾ ਰਾਜਾ, ਕਿੰਨਾ ਕੁਝ ਦੇ ਤਾ ਮੈਨੂੰ। ਤੇ ਐਵੇਂ ਹੀ ਰੱਬ ਨਾਲ ਹੁੰਦਾ, ਜਦੋਂ ਆਪਾਂ ਰੱਬ ਤੋਂ ਮੰਗਦੇ ਹਾਂ, ਉਦੋਂ ਨਹੀਂ ਕੁਛ ਇੰਨਾ ਮਿਲਦਾ। ਜਦੋਂ ਰੱਬ ਆਪਦੀ ਆਪ ਦਿੰਦਾ, ਉਦੋਂ ਛੱਪਰ ਪਾੜ ਕੇ ਦਿੰਦਾ। ਜਦੋਂ ਆਪਾਂ ਕੋਈ ਮੰਦਰ, ਮਸਜਿਦ, ਕਿਸੇ ਗੁਰੂ ਘਰ ਥਾਂ 'ਤੇ ਜਾਂਦੇ ਹਾਂ, ਉਦੋਂ ਰੱਬ ਨੂੰ ਕਹਿ ਦਈਦਾ, ਜੋ ਕੁਝ ਦਿੱਤਾ ਰੱਬ, ਰੱਬਾ ਬਹੁਤ ਖੁਸ਼ ਹਾਂ ਮੈਂ, ਤੇਰੀ ਰਜ਼ਾ ਵਿੱਚ ਰਾਜ਼ੀ ਹਾਂ, ਜੋ ਕੁਝ ਤੂੰ ਦੇਣਾ ਉਹ ਦੇ ਹੀ ਦੇਣਾ ਹੈਗਾ। ਜਦੋਂ ਰੱਬ ਨੇ ਦੇਣ 'ਤੇ ਆਉਂਦਾ, ਰੱਬ ਛੱਪਰ ਹੀ ਪਾੜ ਦਿੰਦਾ ਹੈਗਾ। ਇਹ ਕਹਾਣੀ ਦਾ ਤਾਤਪਰ ਇਹੀ ਸੀ ਬਸ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਕਰ ਦਿਓ ਜੀ।